ਮਨਾਇਆ ਜਾ ਰਿਹਾ ਹੈ। ਇਸੇ ਕੜੀ ਦੇ ਤਹਿਤ ਕੋਟਕਪੂਰਾ ਦੇ ਦੁਧਾਧਾਰੀ ਡੇਰੇ ਦੇ ਵਿੱਚ ਵੀ ਸ਼ਰਧਾਲੂਆਂ ਵੱਲੋਂ ਮਹਾਸ਼ਿਵਰਾਤਰੀ ਮਨਾਈ ਜਾ ਰਹੀ ਹੈ, ਜਿਸ ਦੇ ਵਿੱਚ ਦੂਰੋਂ ਦੂਰੋਂ ਆਏ ਸ਼ਰਧਾਲੂ ਭਗਵਾਨ ਸ਼ਿਵ ਜੀ ਦੇ ਜਲ ਅਰਪਣ ਕਰ ਰਹੇ ਹਨ ਅਤੇ ਮਨੋਕਾਮਨਾਵਾਂ ਪੂਰੀਆਂ ਕਰਨ ਦੀ ਆਰਾਧਨਾ ਕਰ ਰਹੇ ਹਨ। ਇਸ ਮੌਕੇ ਤੇ ਡੇਰੇ ਦੇ ਸਹਿ ਸੰਚਾਲਕ ਰਮੇਸ਼ ਗਿਰੀ ਨੇ ਦੱਸਿਆ ਕਿ ਸ਼ਹਿਰ ਦੇ ਵਿੱਚੋਂ ਦੂਰੋਂ ਦੂਰੋਂ ਸ਼ਰਧਾਲੂ ਆ ਕੇ ਭਗਵਾਨ ਸ਼ਿਵ ਜੀ ਦੀ ਪੂਜਾ ਕਰਦੇ ਨੇ, ਨਤਮਸਤਕ ਹੁੰਦੇ ਨੇ ਤੇ ਇਸ ਮੌਕੇ ਗੰਗਾ ਤੋਂ ਜਲ ਲੈ ਕੇ ਆਏ ਹੋਏ ਕਾਵੜੀਆਂ ਨੇ ਵੀ ਜਲ ਚੜਾਇਆ। ਫਰੀਦਕੋਟ ਦੇ ਵਿੱਚ ਵੀ ਮਹਾਸ਼ਿਵਰਾਤਰੀ ਮੌਕੇ ਤੇ ਰੌਣਕਾਂ ਲੱਗੀਆਂ ਹੋਈਆਂ। ਵੱਡੀ ਗਿਣਤੀ ਦੇ ਵਿੱਚ ਮੰਦਰਾਂ 'ਚ ਪਹੁੰਚੇ ਨੇ ਸ਼ਰਧਾਲੂ। ਸਵੇਰ ਤੋਂ ਹੀ ਲੱਗੀਆਂ ਸਨ ਸ਼ਰਧਾਲੂਆਂ ਦੀਆਂ ਕਤਾਰਾਂ। ਭੋਲੇ ਸ਼ੰਕਰ ਨੂੰ ਜਲ ਅਭਿਸ਼ੇਕ ਕਰਕੇ ਲੈ ਰਹੇ ਨੇ ਆਸ਼ੀਰਵਾਦ। ਕਈ ਸ਼ਰਧਾਲੂਆਂ ਨੇ ਰੱਖਿਆ ਵਰਤ ਤੇ ਮੰਦਰਾਂ ਦੇ ਵਿੱਚ ਸ਼ਰਧਾ ਦਾ ਸੈਲਾਬ ਉਮੜ ਚੁੱਕਿਆ ਹੈ।
ओम नमो नारायण।
क्या नाम है?
हमारा नाम है एक भगवान का दिया हुआ, गुरु महाराज का दिया हुआ नाम, हमारा छोटा सा नाम है रमेश गिरी, श्री नारायण गिरी जी के शिष्य।
बाबा जी, क्या कहना चाहते हैं, ये जो शिवरात्रि का त्योहार होता है इसका क्या महत्व है और इस डेरे का क्या महत्व है, डेरे की क्या जो है हिस्ट्री क्या है?
डेरे की तो क्या है, डेरे की तो बहुत बड़ी है बात। जो डेरे के महंत थे बाबा दूधाधारी, उनकी सारी करामातें कहाँ तक गिना सकते हैं हम। इनके जित, जितने उनके गुणगान करें उतने ही कम है। कहते हैं कि उन सब धरती कागज करूं है, सब वनराज को स्याही, उनके गुण लिख नहीं सकते हैं अपन। तो दूधाधारी महाराज की तो महिमा ऐसी थी कि वे जो कुआ है उसमें से जल लेके कढ़ाई में डाल देते थे तो पूड़ी निकल जाती थी।
आज शिवरात्रि है, इस पे क्या कहेंगे आप?
आज शिवरात्रि है, शिव जी का पावन पर्व है, तो भक्त दूर दरार से आते हैं।
ਨਮਸਕਾਰ, ਮੈਂ ਹਾਂ ਤਰਸੇਮ ਚੋਪੜਾ ਔਰ ਤੁ- ਤੁ- ਤੁਸੀਂ ਦੇਖ ਰਹੇ ਹੋ India News Punjab. ਅੱਜ ਅਸੀਂ ਪਹੁੰਚੇ ਹਾਂ ਕੋਟਕਪੁਰਾ ਦੇ ਡੇਰਾ ਦੁੱਧਾਧਾਰੀ, ਜਿੱਥੇ ਬੜੀ ਸ਼ਰਧਾ ਨਾਲ ਲੋਕ ਅੱਜ ਸ਼ਿਵਰਾਤਰੀ ਦੇ ਤਿਉਹਾਰ ਤੇ ਸ਼- ਸ਼ਿਵਰਾਤਰੀ ਤੇ ਮਾਂ ਭਗਵਤੀ ਪਾਰਵਤੀ ਅਤੇ ਸ਼ਿਵ ਭੋਲੇ ਦੀ ਆਰਾਧਨਾ ਹੋ ਰਹੀ ਹੈ ਔਰ ਸ਼ਿਵ ਭੋਲੇ ਨੂੰ ਅ, ਜਲ ਚੜਾ ਕੇ ਲੋਕ ਜਿਹੜਾ ਆਪਦੀਆਂ ਮਨੋਕਾਮਨਾ ਪੂਰੀਆਂ ਕਰ ਰਹੇ ਨੇ।
ਦੱਸਣਾ ਚਾਹਾਂਗਾ, ਜਿਹੜਾ ਇਹ ਡੇਰਾ ਹੈਗਾ, ਇਤਿਹਾਸਕ ਡੇਰਾ ਹੈ, ਬਹੁਤ ਹੀ ਪੁਰਾਤਨ ਡੇਰਾ ਹੈਗਾ ਹੈ, ਜਿੱਥੇ ਇਹਨੂੰ ਦੁੱਧਾਧਾਰੀ ਦੇ ਨਾਂ ਤੇ ਜਾਣਿਆ ਜਾਂਦਾ ਹੈ ਔਰ ਸ਼ਹਿਰ ਦਾ ਇੱਕ ਪ੍ਰਾਚੀਨ ਮੰਦਿਰ ਹੈ, ਸ਼ਿਵਾਲਿਆ ਇੱਥੇ, ਔਰ ਸ਼ਿਵ ਭੋਲੇ ਦੀ ਇੱਥੇ ਆਰਾਧਨਾ ਕਰਨ ਲਈ ਦੂਰੋਂ ਦੂਰੋਂ ਲੋਕ ਆਉਂਦੇ ਆ ਔਰ ਆਪਦੀਆਂ ਮਨੋਕਾਮਨਾ ਪੂਰੀਆਂ ਕਰਦੇ। ਅੱਜ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਲਾਈਨਾਂ ਲੱਗੀਆਂ ਹੋਈਆਂ। ਇਹ ਸ਼ਿਵਰਾਤਰੀ ਦੇ ਇਸ ਪਾਵਨ ਤਿਉਹਾਰ ਤੇ ਲੋਕ ਦੂਰੋਂ ਦੂਰੋਂ ਚੱਲ ਕੇ ਆ ਰਹੇ ਆ ਭੋਲੇਨਾਥ ਦੀ ਆਰਾਧਨਾ ਕਰਨ ਔਰ ਭੋਲੇ ਬਾਬਾ ਜੀ ਦਾ ਜਿਹੜਾ ਗੁਣਗਾਨ ਕਰਨਾ। ਅਸੀਂ ਗੱਲ ਕਰਾਂਗੇ ਇੱਕ ਸ਼ਰਧਾਲੂ ਜਿਹੜੇ ਇੱਥੇ ਆਏ ਆ ਭੋਲੇਨਾਥ ਦੀ ਆਰਾਧਨਾ ਕਰਨ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਸਰ, ਇਹ ਬਹੁਤ ਹੀ ਪੁਰਾਣਾ ਹੈਗਾ ਡੇਰਾ। ਇੱਥੇ ਮੰਨ ਲਓ ਮੈਨੂੰ ਚਾਲੀ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ। ਹਰ ਸ਼ਿਵਰਾਤਰੀ ਤੇ ਬਾਕੀ ਸੋਮਵਾਰ ਦੇ ਸੋਮਵਾਰ ਅਸੀਂ ਇੱਥੇ ਪੂਜਾ ਕਰਦੇ ਹਾਂ। ਲੋਕੀ ਬੜੀ ਸ਼ਰਧਾ ਹੈਗੀ ਹੈ ਲੋਕਾਂ ਦੀ ਇੱਥੇ ਇੱਥੇ ਬਾਕੀ ਲੋਕਾਂ ਦੀਆਂ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਹੈਗੀਆਂ। ਬਾਕੀ ਜੋ ਪ੍ਰਭੂ ਦੀ ਇੱਛਾ ਹੈ, ਉਹ ਸਾਰਾ ਕੁਝ।
ਅੱਜ ਸ਼ਿਵਰਾਤਰੀ ਦਾ ਤਿਉਹਾਰ ਹੈ, ਤੁਹਾਨੂੰ ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਆਉਂਦਾ ਜੀ। ਮੈਂ ਵੈਸੇ ਹਰ ਸ਼ਿਵਰਾਤਰੀ ਤੇ ਇੱਥੇ ਆਉਣਾ ਹੈਗਾ। ਕਦੇ ਜਦੋਂ ਵੀ ਟਾਈਮ ਮਿਲਦਾ, ਜਿਵੇਂ ਜਿੰਨੇ ਕੁ ਹੁੰਦਾ ਉਹਦਾ, ਇੱਥੇ ਆ ਕੇ ਆਦਾ ਦਰਸ਼ਨ ਕਰਕੇ ਪ੍ਰਸੰਨ ਹੋ ਜਾਂਦਾ, ਮਨ ਪ੍ਰਸੰਨ ਹੋ ਜਾਂਦਾ ਜੀ।
ਅੱਜ ਕਾਵੜੀਏ ਵੀ ਆਏ ਹੋਣਗੇ ਸਵੇਰ, ਉਹਨਾਂ ਨਾਲ ਦੇ ਵੀ ਦਰਸ਼ਨ ਕੀਤੇ ਹੋਣਗੇ?
ਨਹੀਂ ਸਰ, ਮੈਂ ਅਸਲ 'ਚ ਰਾਤੀ ਮਹਾਕੁੰਭ ਤੋਂ ਆਇਆ ਇਸ਼ਨਾਨ ਕਰਕੇ। ਹਾਂਜੀ ਹਾਂਜੀ, ਉਹ ਇਸ ਵਾਰੀ ਨਹੀਂ ਹੋ ਸਕਿਆ, ਤੇ ਮੈਂ ਆਪ ਹੀ ਕ- ਪਹਿਲਾਂ ਕਾਵੜ ਲੈ ਕੇ ਆਂਦਾ ਰਿਹਾ।
ਕਿਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਕਾਵੜੀਏ ਆਉਂਦੇ ਆ, ਸ਼ਹਿਰ ਦੇ ਵਿੱਚ ਦੀ ਲੰਘਦੇ ਆ?
ਕਹਿੰਦਾ ਵੀ ਇੱਕ ਅਲੱਗ ਹੀ ਦ੍ਰਿਸ਼ ਹੁੰਦਾ, ਦੇਖਣ ਵਾਲਾ ਹੁੰਦਾ। ਮਤਲਬ ਜਦੋਂ ਗੁਣਗਾਨ ਹੁੰਦਾ ਭੋਲੇਨਾਥ ਦਾ, ਜਦੋਂ ਸ਼ੋਭਾ ਯਾਤਰਾ ਨਿਕਲਦੀ ਆ, ਸਾਰਾ ਮਤਲਬ ਸ਼ਹਿਰ ਇਕੱਠਾ, ਮਤਲਬ ਉਹਦੇ ਚ ਝੂਮ ਜਾਂਦਾ, ਸ਼ਾਮਲ ਹੋ ਜਾਂਦਾ, ਝੂਮ ਜਾਂਦਾ ਉਹਦੇ ਚ।
ਗੱਲ ਕਰਾਂਗੇ, ਲੋਕ ਬੜੇ ਆਪਦੀ ਭਾਵਨਾ ਨਾਲ ਆਪਦੀ ਜਿਹੜੇ ਵਿਚਾਰ ਪ੍ਰਗਟ ਕਰਦੇ ਪਏ ਆ। ਲੋਕ ਕਹਿੰਦੇ ਆ ਵੀ ਅੱਜ ਜਿਹੜੇ ਭੋਲੇਨਾਥ ਦੀ ਜਿਹੜਾ ਇਹ ਸ਼ਿਵਰਾਤਰੀ ਦਾ ਬੜਾ ਪਾਵਨ ਤਿਉਹਾਰ ਆ, ਜਿਹੜਾ ਬੜਾ ਹੀ ਅਹ, ਅਲੌਕਿਕ ਤਿਉਹਾਰ ਮੰਨਿਆ ਜਾਂਦਾ ਹੈਗਾ। ਲੋਕ ਇੱਥੇ ਆਉਂਦੇ ਆ ਸ਼ਰਧਾ ਨਾਲ ਔਰ ਜਲ ਚੜਾਉਂਦੇ ਆ, ਆਪਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ। ਬੜੇ ਹੀ ਕਾਵੜੀਏ ਵੀ ਆਉਂਦੇ ਆ। ਕਾਵੜੀਏ ਬਹੁਤ ਦੂਰੋਂ ਦੂਰੋਂ ਜਿਹੜਾ ਕਾਵੜਾਂ ਲੈ ਕੇ ਆਉਂਦੇ ਆ, ਹਰਿਦੁਆਰ ਤੋਂ, ਗ- ਗੰਗੋਤਰੀ ਸਾਹਿਬ ਤੋਂ, ਗੋਮੁਖ ਤੋਂ ਜਿਹੜੀਆਂ ਲੈ ਕੇ ਆਉਂਦੇ ਆ ਜਦੋਂ ਕਾਵੜਾਂ, ਔਰ ਸ਼ਹਿਰ ਦੇ ਵਿੱਚ ਬੜਾ ਹੀ ਰੋਮਾਂਚਕ ਦ੍ਰਿਸ਼ ਦੇਖਣ ਵਾਲਾ ਆਉਂਦਾ। ਬੜਾ ਹੀ ਅਹ, ਭਾਵਪਿੰਨ ਜਿਹੜਾ ਹੈਗਾ, ਲੋਕ ਇੱਥੇ ਆ ਕੇ ਆਰਾਧਨਾ ਕਰਦੇ ਹਨ। Chopra, India News Punjab, Kotkapura.
ਸਵੇਰ ਤੋਂ ਹੀ ਲੱਗੀਆਂ ਹੋਈਆਂ ਨੇ ਸ਼ਰਧਾਲੂਆਂ ਦੀਆਂ ਕਤਾਰਾਂ। ਫਰੀਦਕੋਟ ਦੇ ਵਿੱਚ ਮੰਦਰਾਂ ਦੇ ਵਿੱਚ ਸ਼ਰਧਾਲੂ ਪਹੁੰਚ ਰਹੇ ਨੇ, ਜਿੱਥੇ ਕਿ ਉਹਨਾਂ ਦੇ ਵੱਲੋਂ ਜਲ ਅਭਿਸ਼ੇਕ ਕਰਕੇ ਆਸ਼ੀਰਵਾਦ ਲੈ ਰਹੇ ਨੇ ਭੋਲੇ ਸ਼ੰਕਰ ਦਾ। ਸੋ ਸਵੇਰ ਤੋਂ ਹੀ ਉਮੜੀ ਹੋਈ ਹੈ ਭੀੜ, ਸੈਲਾਬ ਜਿਹੜਾ ਕਿ ਦੇਖਿਆ ਜਾ ਸਕਦਾ ਹੈ, ਸ਼ਰਧਾ ਦਾ ਸੈਲਾਬ ਹੈ, ਜਿੱਥੇ ਕਿ ਸ਼ਰਧਾ ਭਾਵਨਾ ਦੇ ਵਿੱਚ ਸਰਾਬੋਰ ਹੋ ਕੇ ਸ਼ਰਧਾਲੂ ਪਹੁੰਚਦੇ ਨੇ Mahashivratri ਦੇ ਮੌਕੇ ਤੇ। ਸੋ ਅੱਜ ਬੇਹੱਦ ਖਾਸ ਦਿਨ ਹੈ, ਹਿੰਦੂ ਧਰਮ ਦੇ ਵਿੱਚ ਇਸ ਦੀ ਖਾਸ ਮਹੱਤਤਾ ਹੈ। ਵੱਡੀ।